ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਮੈਸਾਂ ਨੂੰ ਸੰਨੀ ਪਾਉਣ ਦਾ ਟਾਈਮ ਹੋ ਗਿਆ ਜੀ। ਬਾਕੀ ਇੱਧਰ ਦੇਖ ਲਓ ਜੀ, ਸਾਰੇ ਖੜੇ ਹੋ ਗਏ। ਤੇ ਆਹ ਦੋ ਫੋਸ ਖਿੱਚ ਦਈਏ ਆਪਾਂ। ਤੇ ਇੱਧਰ ਆਪਾਂ ਨੇ ਥੱਲੇ ਕਬੂਤਰ ਵੀ ਲਿਆ ਕੇ ਛੱਡ ਲਈ ਉੱਪਰਲੇ ਖੁੱਡੇ ਚੋਂ। ਉੱਪਰਲਾ ਖੁੱਡਾ ਵੱਡਾ ਛੋਟਾ ਜ਼ਿਆਦਾ ਸੀਗਾ, ਤਾਂ ਕਰਕੇ ਤੰਗ ਹੁੰਦੇ ਸੀ। ਆਪਾਂ ਤੁਹਾਨੂੰ ਕਬੂਤਰ ਵੀ ਦਿਖਾ ਦਈਏ ਤੇ ਫਿਰ ਪਾਉਣੇ ਆ ਸੰਨੀ ਆਪਾਂ। ਖੋਲੀਏ ਲੌਕ ਇੱਕ ਮਿੰਟ, ਕਰੋ ਚੈੱਕ ਜੀ। ਤਿੰਨ ਜੋੜੇ ਨੇ ਇਹ। ਉਹ ਮੋਜੇ ਦਾ ਉਹ ਮੋਜੀ ਨਾਲ ਜੋੜਾ, ਤੇ ਉਹ ਕਬੂਤਰ ਦਾ ਉਹ ਕਾਲੀ ਚੀਨੀ ਕਬੂਤਰੀ ਨਾਲ, ਤੇ ਇਹਨਾਂ ਦੋਵਾਂ ਦਾ ਜੋੜਾ ਜੀ। ਤੇ ਇੱਕ ਬੱਚਾ ਹੋਰ ਬੈਠਾ ਉੱਤੇ ਹੀ। ਇਹ ਅੱਜ ਉਡਾਇਆ ਸੀਗਾ ਤੇ ਇਹ 3 ਕੁ ਘੰਟੇ ਉੱਡ ਕੇ ਇਹ ਤੋਂ ਬਾਅਦ ਚੋਂ ਕੋਠੀ ਤੇ ਬਹਿ ਤੇ ਹੁਣ ਆਇਆ ਗਾ ਕੋਠੀ ਤੇ ਬਹਿ ਕੇ। ਇਹ ਵੀ ਆਪਾਂ ਉੱਪਰਲੇ ਖੁੱਡੇ 'ਚ ਬੰਦ ਕਰਦੇ ਹੁੰਦੇ ਸੀ, ਹੁਣ ਆਪਾਂ ਥੱਲੇ ਹੀ ਲਿਆਂਦਾ ਇਹ। ਇੱਕ ਮਿੰਟ, ਗੇਟ ਲਾ ਦਈਏ ਜੀ। ਗੇਟ ਗੂਟ ਲਾਤਾ। ਇੱਧਰੋਂ ਆਪਾਂ ਸੰਨੀ ਪਾਈਏ ਹੁਣ ਮੱਝਾਂ ਨੂੰ, ਟਾਈਮ ਹੋ ਗਿਆ, ਤੇ ਗੋਹਾ ਜਿਹਾ ਖਿੱਚ ਦਈਏ। ਤੇ ਉੱਧਰ ਮਸਰੇ ਵਾਲੀ ਵੀ ਲਾਤੀ ਬਾਕੀ ਆਪਾਂ ਨੇ। ਤੇ ਉੱਧਰ ਉੱਪਰ ਆਪਣੀ ਛਤਰੀ ਐਂ ਖੜੀ ਆ ਗਈ, ਦੇਖੋ। ਇਹ ਬੱਚਾ ਆ ਕੇ ਬੈਠਾ ਸੀ, ਹੁਣ ਹੀ ਆ ਕੇ ਬੈਠਾ। ਤੇ ਬਾਕੀ ਪਹਿਲਾਂ ਆਪਾਂ ਮੱਝਾਂ ਨੂੰ ਪਾ ਦਈਏ ਸੰਨੀ, ਤੇ ਫਿਰ ਆਪਾਂ ਨਾਲ ਤਾਂ ਉੱਪਰਲੇ ਕਬੂਤਰ ਦਿਖਾਵਾਂਗੇ ਤੁਹਾਨੂੰ, ਨਾਲੇ ਉਹਨਾਂ ਨੂੰ ਦਾਣਾ ਪਾ ਕੇ ਆਵਾਂਗੇ ਤੇ ਥੱਲੜਲਿਆਂ ਨੂੰ ਵੀ ਦਾਣਾ ਪਾਵਾਂਗੇ। ਲੋ ਜੀ, ਹਾਏ ਲੱਗ ਗਈਆਂ ਖਿਡਾਉਣਾ। ਤੂੜੀ ਇਹਨਾਂ ਨੂੰ ਪਾਤੀ ਤੀ ਤੇ ਬਾਕੀ ਪਾਣੀ ਪਿਲਾ ਰਿਹਾ ਹੁਣ। ਬਾਕੀ ਸੰਨੀ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਪਾਣੀ ਜ਼ਰੂਰ ਪਿਲਾਉਣੇ ਆ। ਹਾਏ, ਤਿੰਨ ਟਾਈਮ ਪਾਣੀ ਪਿਲਾਉਣੇ ਆ ਆਪਾਂ ਇਹਨਾਂ ਨੂੰ। ਇੱਧਰ ਦੇਖੋ ਕਿਵੇਂ ਖੰਡਾਈ ਆ ਇਹਨੇ ਤੂੜੀ। ਤੇ ਮੋਟਰ ਚਲਾਈ ਤੀਗੀ, ਪਾਣੀ ਠੰਡਾ ਆ ਰਿਹਾ, ਇਹ ਪੀ ਜਾਂਦੇ ਨੇ ਇੱਧਰੋਂ। ਇੱਧਰੋਂ ਆਪਾਂ ਕਬੂਤਰਾਂ ਲਈ ਵੀ ਕੁੱਜਾ ਭਰ ਲਿਆ ਠੰਡੇ ਪਾਣੀ ਦਾ, ਠੀਕ ਹੈ ਜੀ। ਬਾਕੀ ਤੂੜੀ ਚੱਕ ਦਈਏ ਆਪਾਂ ਤੇ ਤੂੜੀ ਤਾੜੀ ਗਿੱਲੀ ਕਰਕੇ ਫਿਰ ਇਹਨਾਂ ਨੂੰ ਦਾਣਾ ਤੇ ਫੀਡ ਪਾ ਕੇ ਫਿਰ ਆਪਾਂ ਕਰਦੇ ਹਾਂ ਹੋਰ ਕੰਮ। ਪਹਿਲਾਂ ਤੂੜੀ ਚੱਕ ਦਈਏ। ਲੋ ਜੀ, ਸੰਨੀ ਸੁੰਨੀ ਪਾਤੀ ਆਪਾਂ, ਬਾਕੀ ਖਾਈ ਜਾਂਦੀਆਂ ਨੇ ਮੱਝਾਂ ਇੱਧਰ। ਤੇ ਵਿਸ਼ਾਲ ਆਪਾਂ ਆਪਣਾ ਬਾਹਰੇ ਬੰਨਤਾ ਤੀ ਜੀ, ਉਹ ਫਿਰ ਮੱਝ ਦੀ ਸਾਰੀ ਫੀਡ ਵਾਲੀ ਸੰਨੀ ਖਾ ਜਾਂਦਾ। ਤੇ ਬਾਕੀ ਹੁਣ ਆਪਾਂ ਚੱਲੀਏ ਕੋਠੇ ਤੇ, ਤੇ ਉੱਪਰਲੇ ਕਬੂਤਰਾਂ ਨੂੰ ਪਾਈਏ ਦਾਣਾ, ਫਿਰ ਆ ਕੇ ਥੱਲੜਲਿਆਂ ਨੂੰ ਵੀ ਪਾਉਣਾ, ਕਿਉਂਕਿ ਦਾਣਾ ਉੱਤੇ ਹੀ ਪਿਆ, ਉੱਤੋਂ ਚੱਕ ਲਿਆਵਾਂਗੇ ਦਾਣਾ। ਬਾਕੀ ਇੱਧਰ ਖਾਈ ਜਾਂਦੀਆਂ ਨੇ ਇਹ ਸੰਨੀ, ਦੇਖੋ। ਤੇ ਇੱਧਰ ਦੇਖ ਸਕਦੇ ਹੋ ਇਹ ਕਿਵੇਂ ਲਿਬੜੀ ਆ।
ਬਾਕੀ ਹੁਣ ਆਪਾਂ ਚੱਲਦੇ ਹਾਂ ਕੋਠੇ ਤੇ ਜੀ, ਤੇ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਇੱਧਰ ਵਿਸ਼ਾਲ ਕਰੋ ਚੈੱਕ ਆਪਣਾ, ਇਹ ਰਾਜੀ ਨਹੀਂ ਹੁੰਦਾ ਜੀ, ਪਤਾ ਨਹੀਂ ਕੀ ਚੱਕਰ ਆ। ਬਾਕੀ ਆਪਣੀ ਜਿਹੜੀ ਇਹ ਮੱਝ ਆ, ਇਹਦੇ ਦੁੱਧ ਨਾਲ ਰਾਜੀ ਨਹੀਂ ਹੁੰਦਾ ਜਾਨਵਰ, ਪਤਾ ਨਹੀਂ ਕੀ ਚੱਕਰ ਆ, ਦੁੱਧ ਇਹਦਾ ਲੱਗਦਾ ਨਹੀਂ ਹੈਗਾ। ਤੇ ਬਾਕੀ ਜਿਹੜੀ ਇਹਦੀ ਪਹਿਲਾਂ ਵਾਲੀ ਕੱਟੀ ਤੀ, ਉਹ ਵੀ ਆਪਣੇ ਲਵੀ ਲਿੱਸੀ ਜਿਹੀ ਤੀਗੀ, ਆ ਹੁਣ ਹੋਈ ਆ ਰਾਜੀ ਇਹ। ਤੇ ਪਹਿਲਾਂ ਇਹਦੇ ਸਾਰੇ ਬੱਚੇ ਐਵੇਂ ਦੇ ਹੁੰਦੇ ਆ ਲਿੱਸੇ ਜਿਹੇ, ਤੇ ਵੱਡੇ ਹੋ ਕੇ ਹੁੰਦੇ ਆ ਇਹ ਰਾਜੀ। ਦੁੱਧ ਦੱਧ ਇਹਦਾ ਮੱਝ ਦਾ ਇਹਨਾਂ ਨੂੰ ਲੱਗਦਾ ਨਹੀਂ। ਤੇ ਮਸਰੇ ਵਾਲੀ ਆਪਾਂ ਲਾਤੀ ਤੀਗੀ। ਤੇ ਬਾਕੀ ਹੁਣ ਆਪਾਂ ਚੱਲੀਏ ਕੋਠੇ ਤੇ, ਤੇ ਉੱਪਰਲੇ ਕਬੂਤਰਾਂ ਨੂੰ ਪਾਈਏ ਦਾਣੇ ਤੇ ਆ ਕੇ ਥੱਲੜਲਿਆਂ ਨੂੰ ਪਾਈਏ। ਲੋ ਜੀ, ਆ ਗਏ ਆਪਾਂ ਕੋਠੇ ਤੇ ਹੁਣ। ਬਾਕੀ ਆ ਪੀਪੀ 'ਚ ਨੇ ਦਾਣੇ ਤੇ ਆਹ ਟਰੇ ਆਈਆਂ ਭਰ ਲਈਏ ਦਾਣਿਆਂ ਦੀ ਆਪਾਂ ਸਾਫ਼ ਕਰਕੇ। ਇੱਕ ਥੱਲੇ ਲੈ ਜਾਵਾਂਗੇ, ਇੱਕ ਉੱਪਰਲਿਆਂ ਵਾਸਤੇ। ਇੱਧਰ ਪਈ ਆ ਖੁੱਡੇ ਦੀ ਚਾਬੀ। ਲੋ ਜੀ, ਦਾਣੇ ਪਾ ਲਈਏ ਹੁਣ ਆਪਾਂ ਕਬੂਤਰਾਂ ਨੂੰ। ਆਹ ਉੱਪਰਲੇ ਕਬੂਤਰਾਂ ਨੂੰ ਤੇ ਉਹ 'ਚ ਪਾ ਲਈਏ ਥੱਲੜਲਿਆਂ ਨੂੰ। ਇਹਦੇ ਵਿੱਚ ਦਾਣੇ 'ਚ ਆਪਣੇ 'ਚ ਹੈਗੀ ਆ ਸਰ੍ਹੋਂ ਮਿਕਸ ਜੀ, ਸਰ੍ਹੋਂ ਤੇ ਕਣਕ ਮਿਕਸ ਆ। ਆਹ ਥੱਲੜਲੇ ਕਬੂਤਰਾਂ ਨੂੰ ਤੇ ਆਹ ਉੱਪਰਲਿਆਂ ਨੂੰ। ਬਾਕੀ ਆਪਾਂ ਤੁਹਾਨੂੰ ਆਪਣੇ ਉੱਪਰਲੇ ਕਬੂਤਰ ਵੀ ਦਿਖਾ ਦਿੰਦੇ ਆ। ਤੇ ਇੱਕ ਥੱਲੇ ਇੱਕ ਨੇ ਰੱਖ ਰੱਖੇ ਨੇ ਆਂਡੇ ਜੀ, ਤੇ ਦੋ ਨੇ ਆਂਡੇ ਰੱਖ ਰੱਖੇ ਸੀਗੇ ਤੇ ਇੱਕ ਆਂਡਾ ਉਹਦਾ ਖਰਾਬ ਹੋ ਗਿਆ ਸੀ, ਉਹਦੇ ਥੱਲੇ ਆਪਾਂ ਲਿਆ ਕੇ ਆਂਡੇ ਰੱਖਤੇ ਸੀਗੇ। ਤੇ ਹੁਣ ਉਹਦੇ ਥੱਲੇ ਹੈਗੇ ਨੇ ਤਿੰਨ ਆਂਡੇ, ਦਿਖਾ ਦਈਏ ਆਪਾਂ ਤੁਹਾਨੂੰ। ਇੱਧਰ ਜਿੰਦਾ ਜਿੰਦਾ ਖੋਲ੍ਹ ਲਈਏ, ਇੱਕ ਮਿੰਟ। ਤੇ ਇੱਧਰ ਆਪਣੀ ਛਤਰੀ ਐਂ ਲੱਗ ਰਹੀ ਹੈ ਜੀ, ਇਹਨੂੰ ਵੀ ਲਾਉਣੇ ਆ। ਲਓ ਜੀ, ਜਿੰਦਾ ਖੋਲ੍ਹ ਲਿਆ ਤੇ ਇੱਧਰ ਆਪਣਾ ਕਬੂਤਰ ਬੈਠਾ ਮੌਜਾਂ ਆਂਡਿਆਂ ਦੇ। ਤੇ ਇੱਧਰ ਇਹਨਾਂ ਦੇ ਦੋ ਬੱਚੇ ਨੇ, ਬੱਚਾ ਇੱਕ ਉੱਧਰ ਵੜ ਜਾਂਦਾ ਰੱਤਾ ਬੱਚਾ ਜੀ, ਇੱਕ ਇਹਨਾਂ ਨੇ ਕਾਲਾ ਡੱਬਾ ਬੱਚਾ ਕੱਢਿਆ। ਦਾਣੇ ਰੱਖਦੇ ਹੁਣ ਆਪਾਂ ਇਹਨਾਂ ਨੂੰ, ਦਾਣੇ ਖਾ ਲੈਣਗੇ। ਦੇਖੋ ਆ ਗਏ ਦਾਣੇ ਖਾਣ।
ਤੇ ਬਾਕੀ ਪਾਣੀ ਵੀ ਪਾ ਦਈਏ ਆਪਾਂ ਇਹਨਾਂ ਨੂੰ। ਤੇ ਛਤਰੀ ਸੁਤਰੀ ਲਾ ਕੇ ਫਿਰ ਆਪਾਂ ਚੱਲੀਏ ਥੱਲੇ। ਇੱਕ ਮਿੰਟ ਆਪਾਂ। ਲਓ ਜੀ, ਪਾਣੀ ਦੀ ਵੀ ਭਰਤੀ ਆਪਾਂ ਕੁੱਜੀ ਪੀਪੀ। ਤੇ ਬਾਕੀ ਦਾਣੇ ਖਾਈ ਜਾਂਦੇ ਆ, ਦੇਖੋ। ਆ ਲਾਲ ਸਿਰੇ ਦਾ ਕਬੂਤਰ ਦਾ ਜੋੜਾ ਹੈਗਾ ਕਾਲੀ ਚੀਨੀ ਉਹ ਗੋਲੀ ਕਬੂਤਰੀ ਨਾਲ। ਤੇ ਜਿਹੜੀ ਉਹ ਪਰਾਂ ਪਿੱਛੇ ਕਾਲੀ ਚੀਨੀ ਕਬੂਤਰੀ ਫਿਰਦੀ ਆ, ਉਹਦਾ ਜੋੜਾ ਹੈਗਾ ਮੋਜੇ ਨਾਲ, ਆਂਡਿਆਂ ਤੇ ਬੈਠਾ ਦੇਖੋ। ਤੇ ਬਾਕੀ ਉਹ ਪਰਾਂ ਦੋ ਬੱਚੇ ਬੈਠੇ ਆ, ਇੱਕ ਪਰਾਂ ਵੜ ਰਿਹਾ ਖੁੰਝੇ ਜਿਹੇ 'ਚ। ਤੇ ਬਾਕੀ ਕੱਢ ਲਈਏ ਆਪਾਂ ਉਹਨੂੰ, ਬੱਚੇ ਨੂੰ ਉੱਧਰੋਂ ਕੱਢ ਲਈਏ। ਲਓ ਜੀ, ਬੱਚੇ ਕਰੋ ਚੈੱਕ। ਇੱਕ ਹੈਗਾ ਕਾਲਾ ਡੱਬਾ, ਉੱਤੋਂ ਚਿੱਟਾ, ਥੱਲੋਂ ਸਾਰਾ ਕਾਲਾ, ਤੇ ਇੱਕ ਹੈਗਾ ਰੱਤਾ। ਬਾਕੀ ਜਿਹੜਾ ਥੱਲੇ ਬੱਚਾ ਗਾ, ਉਹ ਵੀ ਇਹਨਾਂ ਦਾ ਭਾਈ ਆ। ਤੇ ਇੱਧਰ ਆ ਕੇ ਕਬੂਤਰੀ ਕਰੋ ਚੈੱਕ, ਖਾਈ ਜਾਂਦੇ ਨੇ ਇਹ ਦਾਣੇ। ਬਾਕੀ ਦਾਣੇ ਇਹਨਾਂ ਨੂੰ ਪਾਤੇ, ਦਾਣੇ ਖਾ ਲੈਣਗੇ, ਪਾਣੀ ਪਾਤਾ, ਪਾਣੀ ਪੀ ਲੈਣਗੇ, ਬੱਚਿਆਂ ਨੂੰ ਵੀ ਖਵਾ ਦੇਣਗੇ। ਬਾਕੀ ਹੁਣ ਆਪਾਂ ਚੱਲੀਏ, ਛਤਰੀ ਲਾ ਕੇ ਚੱਲੀਏ ਥੱਲੇ, ਗਰਮੀ ਬਹੁਤ ਹੋ ਰਹੀ ਆ। ਤੇ ਬਾਕੀ ਇਹਨਾਂ ਦਾ ਆਪਣੇ ਲਵੇ ਹੈਗਾ ਇੱਕ ਹੀ ਆਂਡਾ ਮੋਜੇ ਦਾ ਤੇ ਕਾਲੀ ਚੀਨੀ ਕਬੂਤਰੀ ਦਾ, ਇੱਕ ਇਹਨਾਂ ਦਾ ਖਰਾਬ ਹੋ ਗਿਆ ਤੀ, ਤੇ ਦੋ ਆਂਡੇ ਆਪਾਂ ਆਪਣੇ ਮਿੱਤਰ ਤੋਂ ਲਿਆ ਕੇ ਰੱਖਦੇ ਤੀਗੇ। ਬਾਕੀ ਉਹ ਬੱਚਾ ਦੇਖੋ ਫੇਰ ਉੱਧਰ ਹੀ ਵਗ ਗਿਆ, ਉੱਥੇ ਮੈਂ ਤਾਂ ਰੋੜਾ ਜਿਹਾ ਫਸਾਤਾ। ਲਓ ਜੀ, ਖੁੱਡਾ ਵੀ ਲਾਤਾ ਆਪਾਂ ਨੇ, ਖੁੱਡੇ ਦਾ ਲਾਤਾ ਜਿੰਦਾ। ਤੇ ਇੱਧਰ ਆਪਣੀ ਛਤਰੀ ਦਾ ਕੱਪੜਾ ਚੈੱਕ ਕਰ ਸਕਦੇ ਹੋ ਤੁਸੀਂ, ਮੋਰਨੀ ਰੰਗਾ। ਤੇ ਢਾਂਗਾ ਪਿਆ, ਢਾਂਗਾ ਵੀ ਆਪਾਂ ਅੰਦਰ ਰੱਖ ਦਾਂਗੇ। ਤੇ ਬਾਕੀ ਹੁਣ ਆਪਾਂ ਲੈ ਕੇ ਚੱਲੀਏ ਥੱਲੜਲੇ ਕਬੂਤਰਾਂ ਵਾਸਤੇ ਦਾਣੇ। ਛਤਰੀ ਰੱਖ ਦਈਏ, ਢਾਂਗਾ ਵੀ ਰੱਖ ਦਿੰਦੇ ਹਾਂ। ਬਾਕੀ ਹੁਣ ਆਪਾਂ ਤੁਹਾਨੂੰ ਥੱਲੇ ਜਾ ਕੇ ਮਿਲਦੇ ਹਾਂ। ਇੱਧਰ ਆਪਣੀ ਯੂਵੀ ਕਰੋ ਧੁੱਪੇ ਫਿਰਦੀ ਆ। ਤੇ ਥੱਲੇ ਆ ਕੇ ਆਪਾਂ ਦਾਣੇ ਲੈ ਕੇ ਕਬੂਤਰਾਂ ਵਾਸਤੇ। ਬਾਕੀ ਇੱਧਰ ਆਪਣੀਆਂ ਮੱਝਾਂ ਖਾਈ ਜਾਂਦੀਆਂ ਨੇ ਸੰਨੀ। ਤੇ ਇੱਧਰ ਦਾਣੇ ਤੇ ਪਾਣੀ ਰੱਖੀਏ ਕਬੂਤਰਾਂ ਨੂੰ। ਹੁਣ ਆਪਾਂ ਗੇਟ ਖੋਲ੍ਹ ਲਈਏ। ਲਓ ਜੀ, ਕਬੂਤਰ ਆਪਣੇ ਸਾਰੇ ਫਿੱਟ ਫਾਟ ਬੈਠੇ ਆ ਦੇਖੋ। ਬਾਕੀ ਹੁਣ ਛੇਤੀ ਛੇਤੀ ਆਂਡੇ ਰੱਖ ਲੈਣੇ ਇਹ। ਇਹ ਕਬੂਤਰੀ ਪਾਣੀ ਵਾਲੀਆਂ ਬਿੱਠਾਂ ਮਾਰੀ ਜਾਂਦੀ ਹੈ, ਇਹ ਵਾਲੀ ਆ ਲਾਲ ਚੀਨੀ। ਬਾਕੀ ਦਾਣੇ ਰੱਖ ਦਈਏ ਹੁਣ ਆਪਾਂ ਇਹਨਾਂ ਨੂੰ। ਆਓ, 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 ਆਓ। ਆਓ, ਆਓ, ਆਓ। ਦਾਣੇ ਰੱਖਤੇ ਜੀ, ਤੇ ਪਾਣੀ ਵੀ ਰੱਖ ਦਈਏ। ਆਇਓ, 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 ਆਇਓ।
ਲਓ ਜੀ, ਪਾਣੀ ਵੀ ਰੱਖਤਾ, ਦਾਣੇ ਵੀ ਰੱਖਤੇ ਤੇ ਪਾਣੀ ਵੀ ਰੱਖਤਾ। ਹੁਣ ਇਹ ਖਾ ਲੈਣਗੇ ਆਪੇ, ਕਿਉਂਕਿ ਇਹ ਥੋੜ੍ਹਾ ਜਿਹਾ ਡਰਦੇ ਆ। ਤੇ ਬਾਕੀ ਜੋੜੀਆਂ ਕਰੋ ਤੁਸੀਂ ਚੈੱਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀਆਂ ਲੱਗੀਆਂ। ਆਹਾ ਲਾਲ ਸਿਰਾ ਜਿਹਾ ਕਬੂਤਰ ਆ, ਲਾਲ ਜਿਹੇ ਸਿੰਬ ਆ ਇਹਦੇ ਥੋੜ੍ਹੇ ਥੋੜ੍ਹੇ। ਆਹ ਚਿੱਟਾ ਸਫੈਦ ਜਿਹੜਾ ਮੂਹਰੇ ਬੈਠਾ ਇਹਦਾ ਹੈਗਾ ਜੀ ਆਹ ਲਾਲ ਚੀਨੀ ਕਬੂਤਰੀ ਨਾਲ ਜੋੜਾ। ਤੇ ਜਿਹੜਾ ਉਹ ਪਿੱਛੇ ਕਬੂਤਰ ਬੈਠਾ ਉਹਦਾ ਹੈਗਾ ਕਾਲੀ ਚੀਨੀ ਕਬੂਤਰੀ ਨਾਲ ਜੋੜਾ। ਜਿਹੜਾ ਉੱਧਰ ਮੋਜਾ ਬੈਠਾ ਉਹਦਾ ਮੋਜੀ ਕਬੂਤਰੀ ਨਾਲ ਜੋੜਾ, ਲਾਲ ਸਿਰੀ ਆ ਮੋਜੀ ਵੀ। ਤੇ ਉਹ ਉੱਤੇ ਬੱਚਾ ਬੈਠਾ ਆਪਣਾ। ਇਹ ਅੱਜ ਆਇਆ ਕੋਠੀ ਤੇ ਬਹਿ ਕੇ, ਕਿਵੇਂ ਜੇ ਹੋ ਰਿਹਾ ਦੇਖੋ, ਕਿਤੇ ਊਈਂ ਤਾਂ ਨਹੀਂ ਬਿਮਾਰ ਜੇ ਹੋ ਗਿਆ। ਬਾਕੀ ਕੋਈ ਨਾ, ਤੇ ਉਹ ਖਾ ਲੈਣਗੇ ਇਹ ਦਾਣਾ। ਗੇਟ ਲਾ ਦਈਏ ਆਪਾਂ ਤੇ ਫਿਰ ਦੇਖਦੇ ਹਾਂ ਖਾਂਦੇ ਆ ਜਾਂ ਨਾ। ਤੇ ਬਾਕੀ ਇੱਧਰ ਆਪਣੀਆ ਮੱਝਾਂ ਨਾ ਬੂਥ ਮਾਰ ਮਾਰ ਕੇ ਸੰਨੀ ਇੱਧਰ ਕਰ ਦਿੰਦੀਆਂ ਨੇ ਝੋਟੀਆਂ ਕਨੀ, ਤੇ ਫਿਰ ਇਹ ਖਾਂਦੀਆਂ ਨੇ, ਫਿਰ ਖਾਣ ਨਹੀਂ ਦਿੰਦੀਆਂ, ਟੱਕਰਾਂ ਲਾਉਂਦੀਆਂ ਨੇ। ਇੱਧਰ ਆਹੀ ਕੰਮ ਇਹਨਾਂ ਦਾ ਹੋ ਰਿਹਾ। ਦੇਖੋ, ਦੇਖੋ ਕਿੱਥੇ ਖਾ ਰਹੀ ਹੈ ਸੰਨੀ, ਇਹਨੂੰ ਕਿੱਥੇ ਪਾਈ ਹੋਈ ਹੈ। ਪਹਿਲਾਂ ਬੂਥ ਮਾਰ ਮਾਰ ਇੱਧਰ ਕਰੀ ਜਾਂਦੀਆਂ ਨੇ। ਤੇ ਬਾਕੀ ਹੁਣ ਆਪਾਂ ਕੁੱਟਦੇ ਹਾਂ ਟੋਕਾ, ਜੋੜ ਜੂੜ ਜੇ ਲਾਉਣੇ ਪੈਣਗੇ ਤਾਰਾਂ ਦੇ। ਤੇ ਪਹਿਲਾਂ ਆਪਾਂ ਚਾਹ ਪੀ ਲਈਏ। ਹੋਈ ਹਰਾ ਲੱਗੇ ਤੀ ਕੁੱਟਣ ਤੇ ਲਾਈਟ ਗਈ ਵਗ, ਪੱਖੇ ਵੀ ਹੋ ਗਏ ਬੰਦ। ਤੇ ਮਸਾਂ ਸਿਸਟਮ ਜਿਹਾ ਲਾਇਆ ਤੀ, ਤਾਰਾਂ ਦਾ ਸਿਸਟਮ ਜਿਹਾ ਹਿੱਲ ਰਿਹਾ ਤੀ। ਤੇ 2 ਕੁ ਮਿੰਟ ਹਜੇ ਔਨ ਕਰੀ ਤੀ, ਨਾਲ ਦੀ ਨਾਲ ਲਾਈਟ ਵਗ ਗਈ। ਤੇ ਲਓ ਜੀ, ਦਾਣੇ ਦੂਣੇ ਖਾ ਰਹੇ ਤੀ ਕਬੂਤਰ, ਪਾਣੀ ਲਿਆ ਇਹਨਾਂ ਨੇ ਡੋਲ। ਪਾਣੀ ਕਰ ਦਈਏ ਪਹਿਲਾਂ ਤਾਂ ਇੱਕ ਪਾਸੇ ਖੂੰਜੇ 'ਚ ਲਾਈਏ ਪਾਣੀ, ਇਹ ਡੋਲ ਲੈਂਦੇ ਨੇ। ਇੱਥੇ ਮਨ ਕਰੇ ਇਹਨਾਂ ਨੂੰ ਨਾ ਦਿਖੇ, ਹਨੇਰਾ ਜਿਹਾ ਪੈਂਦਾ ਗਾ, ਜਾਂ ਫਿਰ ਇੱਥੇ ਕਰ ਦਿੰਦੇ ਆ। ਇੱਥੇ ਕਰਕੇ ਇੱਟ ਲਾ ਦਿੰਦੇ ਆ ਐਂ। ਇੱਕ ਟੋਕਰੀ ਬਾਕੀ ਥੱਲੇ ਰੱਖ ਰੱਖੀ ਆ, ਇੱਕ ਉਹ ਪਰਾਂ ਖੂੰਜੇ 'ਚ ਪਾ ਦੇ, ਇੱਕ ਆਹ ਪਾਤੀ, ਤਿੰਨ ਜੋੜੇ ਨੇ। ਤੇ ਬਾਕੀ ਪਾਣੀ ਦਾ ਉਰੇ ਰੱਖਿਆ ਕਰੀਏ ਸਿਸਟਮ, ਤੇ ਕੌਲਾ ਜਿਹਾ ਭਰ ਦਈਏ ਪਾਣੀ ਦਾ ਹੁਣ ਇਹਨਾਂ। ਬਾਕੀ ਸਾਰੇ ਦੇਖੋ ਪਹਿਲਾਂ ਦਾਣੇ ਖਾ ਰਹੇ ਸੀ, ਜਿੰਨੇ ਕੁ ਖਾਣਗੇ ਖਾਣਗੇ, ਬਾਕੀ ਦੇ ਆਪਾਂ ਕੱਢ ਕੇ ਰੱਖ ਲਾਂਗੇ।
ਦਾਣੇ ਜ਼ਿਆਦੇ ਪਾਤੇ ਆਪਾਂ ਇਹਨਾਂ ਨੂੰ, ਇੰਨੇ ਖਾਂਦੇ ਨਹੀਂ। ਤੇ ਪਾਣੀ ਲਿਆ ਕੇ ਪਾਈਏ ਹੁਣ ਆਪਾਂ ਇਹਨਾਂ ਨੂੰ। ਲਾਈਟ ਤਾਂ ਗਈ ਵਗ ਤੇ ਮੋਟਰ ਆਪਣੀ ਚੱਲਣੀ ਨਹੀਂ। ਲਓ ਜੀ, ਪਾਣੀ ਦਾ ਗਲਾਸ ਲਿਆ, ਪਰ ਆਪਾਂ ਇਹਨਾਂ ਨੂੰ ਪਾਣੀ ਪਾ ਦਈਏ ਪਹਿਲਾਂ। ਪਾਣੀ ਇਹ ਬਹੁਤ ਡੋਲਦੇ ਨੇ ਪੀਣ ਲੱਗੇ। ਕੁਛ ਬਣਾਓ, ਕੁੱਜਾ ਜਿਹਾ ਟੇਢਾ ਸੀਗਾ, ਤਾਂ ਕਰਕੇ ਡੁੱਲ ਗਿਆ। ਬਾਕੀ ਹੁਣ ਆਪਾਂ ਇੱਧਰ ਇੱਕ ਸਾਈਡ ਤੇ ਰੱਖਤਾ, ਇੱਧਰ ਪੀ ਜਾਇਆ ਕਰਨਗੇ ਆਪੇ ਪਾਣੀ। ਤੇ ਭਰਤਾ ਜੀ ਇਹ। ਹੁਣ ਆਪੇ ਪੀ ਲੈਣਗੇ, ਆਪੇ ਖਾ ਲੈਣਗੇ ਦਾਣੇ ਦੂਣੇ। ਤੇ ਬਾਕੀ ਲਾਈਟ ਨੇ ਬੜਾ ਦੁਖੀ ਕਰਿਆ ਯਾਰ, ਲਾਈਟ ਫੇਰ ਵਗ ਗਈ। ਇੱਧਰ ਇਹਨਾਂ ਨੇ ਖਾ ਲਈ ਸੰਨੀ ਸੁੰਨੀ, ਹੁਣ ਲੱਗ ਗਈਆਂ ਲਸਣ ਲਾਉਣ। ਬਾਕੀ ਇਹ ਆਪਣਾ ਖੁੱਡੇ ਦਾ ਗੇਟ ਥੋੜ੍ਹਾ ਜਿਹਾ ਔਖਾ ਹੀ ਅੜਦਾ। ਹਾਂਜੀ, ਤੇ ਲਾਈਟ ਆਈ ਨਹੀਂ ਤੀਗੀ, ਫਿਰ ਟੋਕਾ ਆਪਾਂ ਕੁੱਟ ਨਹੀਂ ਸਕਦੇ ਤੀ। ਤੇ ਹੁਣ ਆਪਾਂ ਫਿਰ ਖੇਤ ਆ ਗਏ, ਖੇਤ ਨੱਕਾ ਬਦਲਾਉਣ ਆ ਗਏ। ਤੇ ਦੇਖਦੇ ਆਂ ਮਨ ਕਰੇ, ਖੇਤ ਵਾਲੀ ਲਾਈਟ ਵੀ ਨਹੀਂ ਹੈਗੀ। ਤੇ ਬਾਕੀ ਅੱਜ ਆਪਣੀ ਹੈਗੀ ਤੀ ਸੂਏ ਦੀ ਵਾਰੀ ਵੀ, ਤੇ ਜ਼ਮੀਨ ਤਾਂ ਆਪਣੇ ਲਵੇ ਆਪਣੀ ਹੈਗੀ ਨਹੀਂ, ਤੇ ਆਪਾਂ ਠੇਕੇ ਤੇ ਲੈ ਲੈਂਦੇ ਹਾਂ, ਚਲੋ ਵਧੀਆ ਗੁਜ਼ਾਰਾ ਜਿਹਾ ਹੋਈ ਜਾਂਦਾ। ਤੇ ਬਾਕੀ ਸੂਏ ਦੀ ਵਾਰੀ ਵੀ ਤੀ ਅੱਜ ਆਪਣੀ, ਤੇ ਵੀਡੀਓ ਆਪਾਂ ਲੇਟ ਬਣਾਈ ਆ। ਤੇ ਬਾਕੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ, ਤੇ ਐਂ ਵੀ ਦੱਸਿਓ ਵੀ ਆਪਾਂ ਰੋਜ਼ ਵਲੌਗ ਪਾਇਆ ਕਰੀਏ ਜਾਂ ਨਾ, ਇੱਕ ਦਿਨ ਛੱਡ ਕੇ ਪਾਇਆ ਕਰੀਏ। ਤੇ ਉਹ ਉੱਥੇ ਆ ਮੋਟਰ ਹੀ, ਦਿਖਾ ਦਾਂ ਮੈਂ ਤੁਹਾਨੂੰ। ਮੋਟਰ ਆਪਣੀ ਹੈਗੀ ਆ ਜੀ ਇੱਥੇ, ਤੇ ਹੁਣ ਮੋਟਰ ਮੈਨੂੰ ਤਾਂ ਨਹੀਂ ਲੱਗਦਾ ਵੀ ਚੱਲ ਰਹੀ ਆ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ। ਤੇ ਕੇਰਾਂ ਆਪਾਂ ਡੈਡੀ ਨਾਲ ਕਰ ਲਈਏ ਗੱਲ, ਫਿਰ ਦੱਸਦੇ ਹਾਂ ਤੁਹਾਨੂੰ। ਤੇ ਲਓ ਜੀ, ਨੱਕਾ ਜਿਹਾ ਬਦਲਾਉਣ ਆਏ ਤੀ ਖੇਤ ਆਪਾਂ, ਤੇ ਲਾਈਟ ਵਗ ਗਈ, ਤਾਂ ਕਰਕੇ ਹੁਣ ਡੈਡੀ ਕਹਿੰਦਾ ਨੱਕਾ ਵੀ ਨਾ ਬਦਲਾਈਂ। ਤੇ ਹੁਣ ਆਪਾਂ ਚੱਲੀਏ ਦੁਬਾਰਾ ਘਰੇ, ਪਕਾਈਏ ਹੋਈ ਆਪਣੀ ਵੀ। ਤੇ ਬਾਕੀ ਕੋਈ ਨਾ, ਘਰੇ ਆ ਕੇ ਦੇਖਦੇ ਆਂਗੇ ਆਈ ਹੈਗੀ ਲਾਈਟ ਜਾਂ ਨਾ। ਤੇ ਇੱਧਰ ਜੀਰੀ ਕਰ ਸਕਦੇ ਹੋ ਤੁਸੀਂ ਆਪਣੀ ਚੈੱਕ ਕਿਵੇਂ ਹੋ ਰਹੀ ਹੈ। ਬਾਕੀ ਹੁਣ ਆਪਾਂ ਚੱਲੀਏ ਘਰੇ, ਫਿਰ ਮਿਲਦੇ ਹਾਂ। ਮਿੱਤਰੋ, ਘਰੇ ਵੀ ਆ ਗਏ ਆਪਾਂ ਤੇ ਲਾਈਟ ਵੀ ਆ ਗਈ। ਟੋਕਾ ਟੂਕਾ ਕੁੱਟ ਲਈਏ ਇਹਨਾਂ ਨੂੰ, ਫਿਰ ਹਰਾ ਰਲਾ ਕੇ ਤੇ ਫੇਰ ਪਾਣੀ ਪਿਲਾਵਾਂਗੇ। ਲਓ ਜੀ, ਹਰਾ ਹੁਰਾ ਕੁੱਟ ਲਿਆ ਆਪਾਂ ਨੇ, ਤੇ ਹਰਾ ਅੱਜ ਘੱਟ ਆਇਆ ਗਾ, ਗਿੱਲਾ ਪਿਆ ਤੀਗਾ ਕਿਆਰਾ ਜਿਹਾ ਆਪਣਾ ਚਰੀ ਵਾਲਾ। ਕੱਲ੍ਹ ਮੀਂਹ ਪੈ ਗਿਆ ਤਾਂ ਕਰਕੇ ਹਰਾ ਘੱਟ ਆਇਆ। ਚਲ ਦੇਖਦੇ ਹਾਂ, ਹੁਣ ਰਲਾਉਣੇ ਆ ਇਹਨਾਂ ਨੂੰ। ਲਓ ਜੀ, ਮੈਸਾਂ ਨਵ੍ਹਾ ਨਵੂ ਕੇ ਫਰਸ਼ ਫੁਰਸ਼ ਸਾਫ਼ ਕਰਕੇ ਹੁਣ ਪਿਲਾਉਣ ਲੱਗ ਰਹੇ ਆਪਾਂ ਇਹਨਾਂ ਨੂੰ ਪਾਣੀ। ਹਰਾ ਹੁਰਾ ਰਲਾ ਤਾ ਤੀ ਇਹਨਾਂ ਅੱਗੇ, ਬਾਕੀ ਹਰਾ ਅੱਜ ਘੱਟ ਏ ਤੀ, ਥੋੜ੍ਹਾ ਥੋੜ੍ਹਾ ਹੀ ਰਲਾਇਆ ਗਾ।
ਤੇ ਬਾਕੀ ਪਾਣੀ ਪੀ ਜਾਂਦੀਆਂ ਨੇ ਤੇ ਟਾਈਮ ਹੋ ਰਿਹਾ ਜੀ, 5 ਵੱਜ ਰਹੇ ਨੇ। ਤੇ ਇੱਧਰੋਂ ਆਪਾਂ ਸੱਚ ਦਾਣਿਆਂ ਵਾਲੀ ਟਰੇ ਵੀ ਕੱਢਤੀ ਤੀ ਕਬੂਤਰਾਂ ਦੀ, ਦਾਣੇ ਕੱਢਤੇ ਇਹਨਾਂ ਨੇ, ਜਿੰਨੇ ਕੁ ਖਾਣੇ ਤੀ ਖਾ ਲਏ। ਤੇ ਬਾਕੀ ਯਾਰ ਇੱਥੇ ਇੱਕ ਹੋਰ ਵੀ ਚੱਕਰ ਆ, ਕੀੜੀਆਂ ਨਾ ਸਰ੍ਹੋਂ 'ਚ ਵੜ ਜਾਂਦੀਆਂ ਨੇ, ਸਰ੍ਹੋਂ ਖਾਂਦੀਆਂ ਨੇ ਇਹ ਕੀੜੀਆਂ। ਕੋਈ ਨਹੀਂ, ਇਹਨਾਂ ਨੂੰ ਰੱਖਦਾ ਮੈਂ ਪਰਾਂ, ਦਾਣਿਆਂ ਨੂੰ ਕਰ ਦਾਂਗਾ ਇਹਨਾਂ ਦਾ ਸਿਸਟਮ। ਬਾਕੀ ਕਬੂਤਰਾਂ ਕੰਨੀ ਨਿਗਾਹ ਮਰਾ ਦਈਏ ਆਪਾਂ ਤੁਹਾਡੀ। ਹੁਣ ਤਾਂ ਬਸ ਜੋੜੇ ਲੱਗ ਰਹੇ ਨੇ ਕੁਛ ਕੁ ਇਹਨਾਂ ਦੇ, ਛੇਤੀ ਛੇਤੀ ਆਂਡੇ ਰੱਖ ਲੈਣ। ਹੁਣ ਤਾਂ ਬੱਚਿਆਂ ਦੀ ਉਡੀਕ ਆ ਬਸ। ਦੇਖ ਸਕਦੇ ਹੋ ਤੁਸੀਂ, ਟੋਕਰੀਆਂ ਆਪਾਂ ਜਾਣ ਕੇ ਰੱਖੀਆਂ ਨੇ। ਤੇ ਬਾਕੀ ਇੱਧਰੋਂ ਦੀ ਪਾਣੀ ਪਿਆ ਇੱਧਰ, ਦੇਖ ਲਓ ਬਾਕੀ ਤੁਸੀਂ। ਆਹ ਬੱਚਾ ਯਾਰ, ਇਹਨੇ ਅੱਜ ਬੜਾ ਦੁਖੀ ਕਰਿਆ। ਪਹਿਲਾਂ ਤਾਂ ਉੜਿਆ ਇਹ, ਪਹਿਲਾਂ ਉਡਾਤਾ ਆਪਾਂ ਨੇ ਇੱਕ ਉੱਪਰੋਂ ਆਪਣਾ ਮੋਜਾ ਕਬੂਤਰ ਉਡਾਤਾ ਤੇ ਇਹ ਉਡਾਤਾ। ਤੇ ਪਹਿਲਾਂ ਤਾਂ ਇਹ ਉੜਿਆ 2 ਘੰਟੇ, ਤੇ ਫਿਰ ਇੱਕ ਪਿੰਡ 'ਚ ਕਬੂਤਰ ਫਿਰਦਾ ਹੁੰਦਾ, ਕੋਠੀਆਂ 'ਤੇ ਰਹਿੰਦਾ, ਉਹਦੇ ਨਾਲ ਫਿਰ ਇਹਨੇ ਪਤਾ ਕੀ ਕਰਿਆ, ਕੋਠੀ 'ਤੇ ਵਗ ਗਿਆ। ਅੱਜ ਇਹਦੀ ਤੀਜੀ ਉਡਾਈ ਤੀਗੀ, ਦੋ ਉਡਾਈਆਂ ਤਾਂ ਇਹ ਘਰੇ ਆਉਂਦਾ ਰਿਹਾ ਸਿੱਧਾ, ਤੇ ਅੱਜ ਇਹਦੀ ਹੈਗੀ ਤੀ ਤੀਜੀ ਉਡਾਈ। ਅੱਜ ਉਹਦੇ ਮਗਰ ਲੱਗ ਕੇ ਕੋਠੀ 'ਤੇ ਵਗ ਗਿਆ। ਊਂ ਪਹਿਲਾਂ ਮੋਜੇ ਨਾਲ ਆ ਜਾਂਦਾ ਤੀਗਾ ਘਰੇ, ਤੇ ਅੱਜ ਉਹਦੇ ਮਗਰ ਲੱਗ ਗਿਆ, ਕੋਠੀ 'ਤੇ ਵਗ ਗਿਆ। ਫਿਰ ਕੋਠੀ ਤੋਂ ਆਪੇ ਆਇਆ ਬਹਿ ਬੂਹ ਕੇ, 12 ਕੁ ਵਜੇ ਆਇਆ ਤੀਗਾ। ਓਨਾ ਟਾਈਮ ਕੋਠੀ 'ਤੇ ਹੀ ਬੈਠਾ ਰਿਹਾ। ਫਿਰ ਛਤਰੀ ਲੱਗੀ ਹੋਈ ਤੀ ਆਪਣੀ, ਆਪੇ ਆ ਗਿਆ ਛਤਰੀ 'ਤੇ ਫਿਰ। ਹੁਣ ਦੇਖੋ ਥੱਲੇ ਦਾਣੇ ਖਾ ਰਹੇ ਨੇ, ਪਹਿਲਾਂ ਟਰੇ 'ਚੋਂ ਖਾਧੇ ਨਹੀਂ ਹੈਗੇ, ਹੁਣ ਥੱਲੋਂ ਚੁਗ ਰਹੇ ਨੇ ਦਾਣੇ। ਆਹ ਇਹਨਾਂ ਦਾ ਉੱਪਰਲਿਆਂ ਦਾ ਦੋਵਾਂ ਦਾ ਜੋੜਾ ਲਵਾਇਆ ਤੀ, ਉਹ ਜਿਹੜੇ ਪਿੱਛੇ ਬੈਠੇ ਨੇ ਉਹਨਾਂ ਦਾ ਦੋਵਾਂ ਦਾ। ਆਹ ਲਾਲ ਚੀਨੀ ਕਬੂਤਰੀ, ਲਾਲ ਜਿਸਰਾਂ ਵਾਲੀ ਦਾ, ਉਹ ਮੋਜੇ ਨਾਲ। ਬਾਕੀ ਪਾਣੀ ਚੱਲੀ ਜਾਂਦਾ ਆਪਣਾ ਥੱਲੇ, ਮੈਂਸ ਨੇ ਜਿੰਨੀ ਕੁ ਲੋੜ ਤੀ ਪੀ ਲਿਆ। ਤੇ ਹੁਣ ਆਪਾਂ ਜਲਦੀ ਜਲਦੀ ਪਾਣੀ ਪਿਲਾ ਦਈਏ ਮੈਸਾਂ ਨੂੰ। ਆਹ ਮਸਾਂ ਜਿਹਾ ਲੱਗਦਾ ਇਹਨਾਂ ਦਾ। ਹਾਂ, ਤੇ ਬਾਕੀ ਪਾਣੀ ਪਿਲਾ ਦਈਏ, ਫਿਰ ਆਪਾਂ ਕੋਠੇ 'ਤੇ ਚੱਲਾਂਗੇ। ਨਹਾ ਨੂਹ ਕੇ ਫਿਰ ਆਪਾਂ ਕੋਠੇ 'ਤੇ ਚੱਲਾਂਗੇ ਤੇ ਦਾਣੇ ਵਾਲੀ ਟਰੇ ਕੱਢ ਦਾਂਗੇ ਉਹਨਾਂ ਦੀ ਵੀ। ਤੇ ਇਹ ਤੋਂ ਬਾਅਦ ਚ ਧਾਰਾਂ ਚੋਵਾਂਗੇ। ਇੱਧਰ ਕੱਢਤਾ ਹੁਣ, ਕਟੋਰੇ 'ਤੇ ਕਰਤਾ ਪਾਣੀ। ਤੇ ਬਾਕੀ ਪਾਣੀ ਪੂਣੀ ਪਿਲਾ ਦਈਏ, ਨਹਾ ਨੂਹ ਲਈਏ, ਫਿਰ ਹੀ ਮਿਲਦੇ ਹਾਂ ਆਪਾਂ ਤੁਹਾਨੂੰ ਜਦੋਂ ਕੋਠੇ 'ਤੇ ਜਾਵਾਂਗੇ। ਲਓ ਜੀ, ਇੱਧਰ ਆਪਾਂ ਜੂਬੀ ਵੀ ਚੱਕ ਲਿਆਂਦੀ ਤੀ ਤੇ ਜੂਬੀ ਨੂੰ ਨਵ੍ਹਾ ਦਈਏ। ਬਾਕੀ ਦੇਖੋ ਨਹਾਈ ਜਾਂਦੀ ਆ ਇਹ ਖੜ੍ਹੀ।
ਇੱਧਰ ਮੱਝਾਂ ਨੇ ਹਜੇ ਪਾਣੀ ਪੀਤਾ ਨਹੀਂ ਪੂਰਾ, ਅਸਲੀ ਕੱਖਾਂ ਦੇ ਲਾਲਚ 'ਚ ਲੱਗ ਰਹੀਆਂ ਨੇ ਇਹ। ਕੋਈ ਨਾ, ਚੱਲ ਆਥਣੇ ਪਿਆ ਦਾਂਗੇ ਇਹਨਾਂ। ਇਹ ਭਜਾਤੀ ਉੱਧਰ ਪਿੰਜਰੇ 'ਚ ਵਗ ਜਾ ਜੀ ਵੀ। ਚੱਲ ਪਿੰਜਰੇ 'ਚ, ਓਏ ਪਿੰਜਰੇ 'ਚ ਚੱਲ। ਹੱਪ, ਪਿੰਜਰੇ, ਪਿੰਜਰੇ, ਪਿੰਜਰੇ। ਜੀ ਤੇ ਕੋਠੇ ਤੇ ਆ ਗਏ ਤੀਗੇ ਤੇ ਹੁਣ ਆਪਾਂ ਖੋਲੀਏ ਜਿੰਦਾ ਤੇ ਕੱਢੀਏ ਟਰੇ ਨਹਾ ਨੂਹ ਕੇ। ਹੁਣ ਆਪਾਂ ਆ ਗਏ ਕੋਠੇ ਤੇ। ਲੋ ਜੀ, ਕਬੂਤਰੀ ਬੈਠੀ ਆਂਡਿਆਂ ਤੇ, ਕਬੂਤਰ ਉਹ ਬੈਠਾ। ਇੱਧਰੋਂ ਆਹ ਦੇਖ ਲਓ, ਬੱਚੇ ਬੈਠੇ ਨੇ। ਤੇ ਦਾਣਿਆਂ ਦੀ ਟਰੇ ਕੱਢ ਦਈਏ, ਦਾਣੇ ਆਪਾਂ ਹੋਰ ਪਾਉਂਦੇ ਨਹੀਂ, ਥੱਲੇ ਬਹੁਤ ਖਿੰਡ ਰਹੇ ਨੇ। ਜੇ ਖਾਣੇ ਹੋਣੇ ਇਹਨਾਂ 'ਚ ਹੀ ਖਾ ਲੈਣਗੇ, ਬਿੱਠਾਂ ਮਾਰਦੇ ਨੇ। ਆਂਡਾ ਕਰਤੀ ਬਾਕੀ ਆਪਾਂ ਕਬੂਤਰੀ ਥੱਲੇ। ਉਹ ਨਾ ਤੇ ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਇਹ ਕਬੂਤਰੀ ਥੱਲੇ ਹੁਣ ਹੈਗੇ ਨੇ ਤਿੰਨ ਆਂਡੇ ਹੀ, ਪਹਿਲਾਂ ਚਾਰ ਤੀਗੇ। ਬਾਕੀ ਉਹ ਜੋੜਾ ਕਰੋ ਚੈੱਕ, ਕਬੂਤਰ ਕਰੋ ਚੈੱਕ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ। ਤੇ ਬਾਕੀ ਬਸ ਇੰਨਾ ਕੁ ਕੰਮ ਤੀ, ਟਰੇ ਕੱਢਣੀ ਤੀ, ਪਾਣੀ ਆਪਾਂ ਪਾ ਗਏ ਤੀ ਪਹਿਲਾਂ, ਟਰੇ ਕੱਢਤੀ ਦਾਣਿਆਂ ਦੀ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਥੱਲੇ, ਚੱਲਦੇ ਹਾਂ ਥੱਲੇ ਜਾ ਕੇ ਤੇ ਫਿਰ ਚੋਵਾਂਗੇ ਧਾਰਾਂ ਧੂਰਾਂ। 5:30 ਹੋ ਰਹੇ ਨੇ ਹਜੇ ਤਾਂ, 6 ਕੁ ਵਜੇ ਧਾਰਾਂ ਚੋਵਾਂਗੇ। ਬਾਕੀ ਹੁਣ ਆਪਾਂ ਥੱਲੇ ਚੱਲਦੇ ਹਾਂ। ਬਸ ਇਹਨਾਂ ਦੀ ਤਾਂ ਕੱਲੀ ਟਰੇ ਹੀ ਕੱਢਣੀ ਤੀ ਦਾਣਿਆਂ ਦੀ ਤੇ ਉਹ ਕੱਢਤੀ ਆਪਾਂ ਨੇ। ਤੇ ਆਪਾਂ ਜੀ ਤੇ ਹਰਾ ਹੁਰਾ ਖਾ ਕੇ ਇਹ ਸਾਰੀਆਂ ਬੈਠੀਆਂ ਨੇ, ਦੇਖੋ ਉੱਧਰ। ਬਾਕੀ ਵਿਸ਼ਾਲ ਖਾਈ ਜਾਂਦਾ ਕੱਲਾ ਹਰਾ। ਤੇ ਹੁਣ ਅੱਧੇ ਕੁ ਘੰਟੇ ਤੱਕ ਚੋਵਾਂਗੇ ਆਪਾਂ ਧਾਰਾਂ। ਇੱਧਰ ਕਬੂਤਰਾਂ ਕੰਨੀ ਫੇਰ ਨਿਗਾਹ ਮਰਾ ਦਈਏ ਆਪਾਂ ਤੁਹਾਡੀ। ਦੇਖੋ ਜੀ, ਕਰੋ ਚੈੱਕ, ਉਹ ਕਬੂਤਰ ਤਾਂ ਧਰਾਊਗਾ ਉਹ ਕਬੂਤਰੀ ਤੋਂ ਆਂਡੇ, ਇਹ ਵੀ ਧਰਾਊਗਾ ਤੇ ਆਹ ਜੋੜਾ ਵੀ ਧਰਨਾ ਹੈ। ਬਾਕੀ ਦੇਖਦੇ ਹਾਂ ਜੀ, ਬਾਹਰੇ ਆ ਗਏ, ਬਾਹਰੇ ਆ ਜਾਣਗੇ। ਦੋ। ਆਓ, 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 ਆਓ।
ਬਾਹਰੇ ਤਾਂ ਇਹ ਕਿਹੜਾ ਆਉਣਗੇ। ਬਾਕੀ ਕੋਈ ਨਾ, ਚੱਲ ਅੰਦਰੇ ਕਰਦੀ ਇਹਨਾਂ ਨੂੰ ਲੋਕ। ਦਾਣੇ ਧਰਦੀ ਮੂੰਹ ਮਾਰੀ ਜਾਂਦੇ ਨੇ, ਪਰ ਦਾਣੇ ਥੱਲੇ ਵੀ ਖਿੰਡੇ ਬਹੁਤ ਪਏ ਨੇ, ਉਹ ਖਾ ਲੈਣ। ਹੁਣ ਦੇਖੋ ਮਸਤ ਹੁੰਦੇ। ਆਹ ਕਬੂਤਰ ਵੀ ਧਰਾਊ ਆ ਕਬੂਤਰੀ ਤੋਂ ਅੰਡੇ, ਤੇ ਰਹਿ ਜਾਣਗੇ ਆਹ ਜੋੜਾ। ਬਾਕੀ ਆਹ ਡੰਡਾ ਜੀ ਕਰਦਾ ਵੀ ਪੱਟ ਹੀ ਦੇਈਏ, ਪੱਟ ਹੀ ਦਿੰਦੇ ਇਹਨੂੰ ਡੰਡੇ ਨੂੰ ਵੀ ਲਾ। ਹਾਂ, ਉੱਧਰ ਉਹ ਗਏ ਦੋਵੇਂ ਟੋਕਰੀ 'ਚ। ਇੱਧਰ ਆ ਬੈਠੇ ਨੇ, ਮੋਜਾ ਵੀ ਧਰਾਊ ਕਬੂਤਰੀ ਤੋਂ ਅੰਡੇ। ਉਹ ਕਬੂਤਰੀ ਦਾ ਬਾਕੀ ਆਪਾਂ ਨੇ ਲਾਲ ਚੀਨੀ ਦਾ ਉਹ ਹਰੀ ਕਾਂਤ ਵਾਲੀ ਦਾ ਅੰਡਾ ਇੱਕ ਚੱਕ ਕੇ ਸਿੱਟਾਂਗੇ, ਕਿਉਂਕਿ ਪਹਿਲਾਂ ਪਹਿਲਾਂ ਵੀ ਇੱਕ ਅੰਡਾ ਰੱਖਿਆ ਤੀ ਉਹਨੇ, ਉਦੋਂ ਕਬੂਤਰ ਨਾਲ ਨਹੀਂ ਜੋੜਾ ਤੀ, ਪਹਿਲਾ ਅੰਡਾ ਰੱਖਿਆ ਤੀ, ਤੇ ਹੁਣ ਵੀ ਚੱਕ ਕੇ ਸਿੱਟਣਾਂਗੇ। ਕੱਲ੍ਹ ਰੱਖਿਆ ਤੀ ਉਹ ਅੰਡਾ ਨੇ। ਬਾਕੀ ਕੋਈ ਨਾ, ਸਿੱਟ ਦਾਂਗੇ। ਤੇ ਬਾਕੀ ਮਿਲਦੇ ਆਪਾਂ ਤੁਹਾਨੂੰ ਹੁਣ ਧਾਰਾਂ ਚੋਵਾਂਗੇ ਜਦੋਂ। ਤੇ ਲਓ ਜੀ, ਖੁੱਡੇ ਨੂੰ ਆਪਾਂ ਲਾਤਾ ਜਿੰਦਾ, ਤੇ ਇੱਧਰ ਬਾਲਟੀ ਵੀ ਚੱਕ ਲਈ ਧਾਰ ਚੋਣ ਨੂੰ, ਖੁੱਡੇ ਨੂੰ ਵੀ ਲਾਤਾ ਜਿੰਦਾ। ਇੱਧਰ ਮੱਝ ਨੂੰ ਪਾ ਲਈਏ ਥੋੜਾ ਜਿਹਾ ਦਾਣਾ, ਵੈਸੇ ਤਾਂ ਮਨ ਕਰੇ ਪਾਣੀ। ਛਿੱਟੇ ਮਾਰੀ ਜਾਂਦੀ ਆ। ਖੜੀ ਹੋ ਜਾ ਓਏ, ਖੜੀ ਹੋ, ਖੜ ਤੇਰੀ ਰਾ ਹੈ, ਹੋ ਜਾ ਖੜੀ। ਬਾਕੀ ਹੁਣ ਇਹਨੇ ਆਪਾਂ ਚੋ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਥੋੜਾ ਜਿਹਾ ਦਾਣਾ ਪਾ ਦਈਏ ਇਹਨੂੰ ਪਹਿਲਾਂ। ਲਓ ਜੀ, ਇੱਕ ਮੈਂਸ ਦੀ ਲਈ ਆਪਾਂ ਧਾਰ ਚੋ, ਤੇ ਇੱਕ ਰਹਿ ਗਈ ਹੁਣ, ਉਹ ਰਹਿ ਗਈ, ਉਹਦੀ ਚੋਣੇ ਆ।
ਤੇ ਉਹਦੀ ਚੋ ਲਈਏ, ਫਿਰ ਦੁੱਧ ਦੱਧ ਪਾ ਕੇ ਤੋਂ ਬਾਅਦ ਚੋਂ ਵਿਹਲੇ। ਲੋ ਜੀ, ਆ ਮੈਂਸ ਦੀ ਵੀ ਆਪਾਂ ਧਾਰ ਚੋ ਲਈ। ਬਾਕੀ ਹੁਣ ਆਪਾਂ ਤੁਹਾਨੂੰ ਮਿਲਾਂਗੇ ਅਗਲੇ ਬਲੌਗ 'ਚ ਕੱਲ੍ਹ ਨੂੰ। ਤੇ ਬਲੌਗ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਧਾਰ ਚੋ ਲਈ ਇਹਦੀ ਮੈਂਸ ਦੀ, ਦੁੱਧ ਪਾਈਏ। ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ।